ਨਾਨਕ ਧੰਨ ਧੰਨ ਵੱਡੇ ਵਡਭਾਗੀ ਜਿਨ ਗੁਰਮਤਿ ਨਾਮ ਹਿਰਦੇ ਮਲ ਧੋਹੈ। ਕਹਿੰਦਾ ਉਹ ਲੋਕ ਵੱਡਿਆਂ ਭਾਗਾਂ ਵਾਲੇ ਨੇ। ਕੌਣ? ਧਿਆਨ ਨਾਲ ਪੜ੍ਹੋ। ਜਿਨ ਗੁਰਮਤਿ ਨਾਮ ਹਿਰਦੇ ਮਲ ਧੋਹੈ। ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਤੇ ਆਪਣੇ ਹਿਰਦੇ ਨੂੰ ਧੋਤਾ ਹੈ। ਹੁਣ ਗੁਰੂ ਦੀ ਮੱਤ ਕੀ ਸੀ? ਦੇਖੋ, ਆਪਣੀ ਮੱਤ ਕੀ ਹੈ? ਹੁਣ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਤੇ ਖੁਦਾ ਖੁਦਾ ਦੁਨੀਆ ਕਰਨ ਡਈ ਹੈ। ਉਹ ਕੀ ਕਹਿੰਦੇ? ਕਹਿੰਦੇ ਜਿਨ ਗੁਰਮਤਿ ਨਾਮ ਹਿਰਦੇ ਮਲ ਧੋਹੈ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਤੇ ਆਪਣੇ ਮਨ ਨੂੰ, ਹਿਰਦੇ ਨੂੰ ਧੋਤਾ ਹੈ, ਉਹਦੀ ਮਲ ਲਾਹੀ ਹੈ। ਹੁਣ ਗੁਰੂ ਦੀ ਮੱਤ ਕੀ ਹੈ? ਗੁਰੂ ਦੀ ਮੱਤ ਹੈ, ਕਹਿੰਦਾ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਦੇਖੋ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ। ਹੁਣ ਸਾਸ ਤੇ ਗਰਾਸ ਕੀ ਹੈ ਜੀ? ਜਿਹੜਾ ਸਵਾਸ ਅੰਦਰ ਆਉਂਦਾ ਹੈ, ਇਹ ਸਵਾਸ ਹੈ ਜੀ। ਸਵਾਸ ਤੇ ਉਹੀ ਹੈ ਜਿਹੜਾ ਬਾਹਰ ਗਿਆ। ਜਿਹੜਾ ਬਾਹਰ ਗਿਆ ਵੀ ਤੇ ਸਵਾਸ ਉਹੀ ਹੈ ਨਾ ਜੀ, ਪਰ ਫਰਕ ਇਹਨੂੰ ਗਰਾਸ ਕਹਿ ਦਿੱਤਾ। ਕਿਹੜੀ ਗੱਲੋਂ? ਉਹ ਵਰਤੋਂ ਚ ਲੈ ਆਂਦਾ ਆਪਾਂ, ਉਹ ਚੀਜ਼ ਵਰਤੀ ਗਈ ਹੈ, ਉਹਨੂੰ ਗਰਾਸ ਕਹਿੰਦੇ ਆ। ਜਿਹੜਾ ਸਵਾਸ ਅੰਦਰ ਆਇਆ ਉਹ ਸਵਾਸ ਆ, ਜਿਹੜਾ ਬਾਹਰ ਨਿਕਲਿਆ ਉਹ ਗਰਾਸ ਹੈ, ਕਿਉਂਕਿ ਵਰਤਿਆ ਗਿਆ। ਗਰਾਸ ਕਿਹਨੂੰ ਕਹਿੰਦੇ? ਆਪਾਂ ਕਹਿੰਦੇ ਨੇ ਗਰਾਹੀ ਖਾ ਲਈ। ਹੁਣ ਬੁਰਕੀ ਸੀ, ਪਹਿਲਾਂ ਬੁਰਕੀ ਸੀ, ਫਿਰ ਉਹ ਜਦੋਂ ਅੰਦਰ ਗਈ ਉਹ ਗਰਾਹੀ ਇੱਕੋ ਅੰਦਰ ਚਲੀ ਗਈ ਹੈ, ਵਰਤ ਲਈ, ਮੈਂ ਖਾ ਲਈ ਹੈ। ਇੱਦਾਂ ਗੁਰੂ ਜੀ ਕਹਿੰਦੇ, ਕਹਿੰਦਾ ਜਿਹੜਾ ਸਵਾਸ ਅੰਦਰ ਆਇਆ ਉਦੋਂ ਸਵਾਸ ਆ, ਤੇ ਜਦੋਂ ਬਾਹਰ ਨਿਕਲਿਆ ਉਹ ਗਰਾਸ ਹੈ। ਕਹਿੰਦਾ ਜਿਹੜਾ ਇਹ ਸਵਾਸ ਤੇ ਗਰਾਸ ਉਸ ਪਰਮਾਤਮਾ ਨੂੰ ਧਿਆਉਂਦਾ ਹੈ, ਯਾਦ ਕਰਦਾ ਹੈ, ਠੀਕ। ਕਹਿੰਦਾ ਸੋ ਗੁਰਸਿੱਖ ਗੁਰੂ ਮਨ ਭਾਵੈ। ਕਹਿੰਦਾ ਫਿਰ ਉਹ ਜਿਹੜਾ ਗੁਰਸਿੱਖ ਹੈ ਨਾ, ਉਹ ਗੁਰੂ ਦੇ ਮਨ ਨੂੰ ਭਾਉਂਦਾ ਹੈ। ਜਿਹੜਾ ਗੁਰੂ ਦੀ ਮੱਤ ਉੱਤੇ ਚੱਲ ਕੇ ਨਾਮ ਸਿਮਰਨ ਕਰਦਾ ਹੈ, ਉਹ ਗੁਰਸਿੱਖ ਜਿਹੜਾ ਗੁਰੂ ਨੂੰ ਭਾਉਂਦਾ ਹੈ। ਜਿਹੜਾ ਗੁਰੂ ਦੀ ਮੱਤ ਤੇ ਨਹੀਂ ਚੱਲਦਾ, ਉਹਨੂੰ ਮਨਮੁਖ ਕਹਿੰਦੇ ਆ। ਜਿਹੜਾ ਗੁਰੂ ਦੀ ਮੱਤ ਤੇ ਨਹੀਂ ਚੱਲਦਾ, ਉਹਨੂੰ ਮਨਮੁਖ ਕਹਿੰਦੇ ਆ। ਤੇ ਗੁਰੂ ਸਾਹਿਬਾਂ ਨੇ ਕਿਹਾ, ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਇ। 39 ਅੰਗ ਤੇ ਪੜ੍ਹੋ। ਕੀ ਕਹਿਣ ਲੱਗੇ? ਕਹਿੰਦੇ ਮਨਮੁਖ ਹਰ ਹਰ ਕਰ ਥਕੇ। ਦੇਖੋ, ਰੱਬ ਦਾ ਨਾਂ ਦੋਨੋਂ ਲੈ ਰਹੇ, ਗੁਰਸਿੱਖ ਵੀ ਲੈ ਰਿਹਾ, ਮਨਮੁਖ ਵੀ ਲੈ ਰਿਹਾ। ਪਰ ਗੁਰਸਿੱਖ ਜਿਹੜਾ ਹੈ ਉਹ ਗੁਰੂ ਦੀ ਮੱਤ ਤੇ ਚੱਲਦਾ ਪਿਆ, ਗੁਰੂ ਨੂੰ ਚੰਗਾ ਲੱਗਦਾ ਪਿਆ। ਪਰ ਮਨਮੁਖ ਆਪਣੀ ਮੱਤ ਤੇ ਚੱਲਦਾ ਪਿਆ ਤੇ ਕਹਿੰਦੇ ਵਾਹਿਗੁਰੂ ਵਾਹਿਗੁਰੂ ਉਹ ਵੀ ਕਰਨ ਡਿਆ, ਵਾਹਿਗੁਰੂ ਵਾਹਿਗੁਰੂ ਉਹ ਵੀ ਕਰਨ ਡਿਆ। ਤੇ ਗੁਰੂ ਸਾਹਿਬਾਂ ਨੇ ਬੜੇ ਪਿਆਰ ਨਾਲ ਲਿਖਿਆ, ਕਹਿੰਦੇ ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕੀ ਧੋਏ। ਕਹਿੰਦਾ ਉਹ ਵਾਹਿਗੁਰੂ ਵਾਹਿਗੁਰੂ ਕਰਕੇ ਥੱਕ ਗਏ ਆ, ਪਰ ਉਹਨਾਂ ਦੀ ਮਨ ਦੀ ਜਿਹੜੀ ਮੈਲ ਹੈ, ਮਨ ਦੇ ਵਿਚਾਰ ਜਿਹੜੇ ਆ, ਉਹ ਤਬਦੀਲ ਨਹੀਂ ਹੋਏ, ਮੈਲ ਨਹੀਂ ਗਈ ਉਹਨਾਂ ਦੀ।
ਕਿਉਂ ਨਹੀਂ ਗਈ? ਕਿਉਂਕਿ ਉਹਨਾਂ ਨੇ ਗੁਰੂ ਦੀ ਮੱਤ ਦੇ ਮੁਤਾਬਕ ਨਾਮ ਸਿਮਰਨ ਨਹੀਂ ਕੀਤਾ। ਜਿੰਨਾ ਚਿਰ ਤੁਸੀਂ ਗੁਰੂ ਦੀ ਮੱਤ ਤੇ ਨਹੀਂ ਚੱਲਦੇ, ਗੁਰੂ ਦੀ ਮੱਤ ਮੁਤਾਬਕ ਆਪਣਾ ਜੀਵਨ ਨਹੀਂ ਜੀਂਦੇ, ਤਾਂ ਹੀ ਗੁਰੂ ਸਾਹਿਬਾਂ ਨੇ ਕਿਹਾ, ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ। ਕਹਿੰਦੇ ਰਾਮ ਰਾਮ ਤਾਂ ਦੁਨੀਆ ਕਰਦੀ ਫਿਰਦੀ, ਮਨ ਮਤ ਆ। ਗੁਰਮਤਿ ਕੀ ਸਿਖਾਉਂਦੀ ਹੈ? ਕਹਿੰਦੇ ਬਈ ਜਦੋਂ ਗੁਰੂ ਦੀ ਮੱਤ ਤੇ ਚੱਲਣਾ ਹੈ, ਗੁਰੂ ਦੀ ਮੱਤ ਤੇ ਚੱਲਣਾ ਕੀ ਹੈ? ਕਿ ਜਦੋਂ ਤੂੰ ਸਿਮਰਨ ਕਰਨਾ ਹੈ, ਉਸ ਲਈ ਤੇਰਾ ਧਿਆਨ ਜਿਹੜਾ ਹੈ ਕੇਵਲ ਤਾਂ ਕੇਵਲ ਸਿਮਰਨ ਵਾਲੇ ਪਾਸੇ ਹੋਣਾ ਚਾਹੀਦਾ। ਉਸ ਲਈ ਤੇਰੇ ਧਿਆਨ ਦੇ ਵਿੱਚ ਸੰਸਾਰ ਦੇ ਪਦਾਰਥ, ਸਰੀਰ ਦਾ ਮੋਹ, ਇਹ ਕੁਝ ਨਹੀਂ ਹੋਣਾ ਚਾਹੀਦਾ।